ਅ, ਸ਼ਹਿਰ ਵਿੱਚ ਸਾਡੇ ਭੋਲਾ ਗਰੇਵਾਲ ਜੀ ਦਾ ਹਲਕਾ ਜਿਹੜਾ ਹੈਗਾ, ਉੱਥੇ ਅਸੀਂ ਈਸਟ ਵਿੱਚ ਆਏ ਆ ਤੇ ਅੱਜ ਦਾ ਜੋ ਉਦਘਾਟਨ ਹੋਇਆ, ਜਿਹੜਾ ਰੀਮੀਡੀਏਸ਼ਨ ਪਲਾਂਟ ਜਿਹੜਾ ਸੀਗਾ, ਜਿਹੜਾ ਉਹਦਾ ਵੇਸਟ ਨੂੰ ਆਪਾਂ ਕਿੱਦਾਂ ਉਹਨੂੰ ਆਪਾਂ ਖਾਦ 'ਚ ਬਦਲਣਾ ਜਾਂ ਕਿਸ ਤਰ੍ਹਾਂ ਉਹਨੂੰ ਨਿਊਟਰਲਾਈਜ਼ ਕਰਨਾ, ਉਹਦੇ ਸੰਬੰਧ 'ਚ ਅਸੀਂ ਆਏ ਸੀ।
ਜੀ। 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 ਜੀ।
ਤੇ ਤਕਰੀਬਨ ਇਹ ਸੌ ਕਰੋੜ ਦਾ ਇਹ ਜਿਹੜਾ ਪ੍ਰੋਜੈਕਟ ਹੈਗਾ, ਤਕਰੀਬਨ ਇਹਨੂੰ ਦੋ ਸਾਲ ਦਾ ਮੇਰੇ ਖਿਆਲ ਦਾ ਟਾਈਮ ਪੀਰੀਅਡ ਹੈਗਾ ਇਹਨੂੰ ਪੂਰਾ ਕਰਨ ਵਾਸਤੇ।
ਜੀ। ਜੀ।
ਤੇ ਮੈਂ ਅ, ਹਲਕਾ ਲੁਧਿਆਣਾ ਪੂਰਬੀ ਤੇ ਅ, ਤੇ ਬਾਕੀ ਪੂਰੇ ਹਲਕਾ ਲੁਧਿਆਣੇ ਨੂੰ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਕਿਉਂਕਿ ਜਿਹੜੇ ਅੱਜ ਦੇ ਸਮੇਂ ਜਿਹੜੀ ਮੇਨ ਪ੍ਰੋਬਲਮ ਹੈਗੀ ਦੁਨੀਆ ਭਰ 'ਚ, ਅਸੀਂ ਕਹਿ ਸਕਦੇ ਜਿਹੜੀ ਹੈਗੀ ਵੇਸਟ ਕੂੜਾ, ਉਹਨੂੰ ਚੱਕਣ ਦਾ, ਉਹਦਾ ਪ੍ਰੋਸੈਸਿੰਗ ਜਿਹੜਾ ਕੰਮ ਹੈਗਾ, ਉਹ ਸਾਡੇ ਲਈ ਪੂਰੀ ਦੁਨੀਆ ਲਈ ਬੜਾ ਹੈਡੇਕ ਹੈਗਾ, ਬਹੁਤ ਵੱਡੀ ਮੁਸੀਬਤ ਹੈਗੀ ਸਾਡੇ ਲਈ, ਉਹ ਇੱਕ ਪ੍ਰੋਬਲਮ ਹੈਗੀ।
ਜੀ।
ਤੇ ਉਹਦੇ ਸੰਬੰਧ 'ਚ ਅਸੀਂ ਜਿਹੜਾ ਅੱਜ ਪ੍ਰੋਸੈਸਿੰਗ ਪਲਾਂਟ ਦਾ ਅਸੀਂ ਆਪਾਂ ਉਦਘਾਟਨ ਕੀਤਾ ਜੀ।
ਮੰਤਰੀ ਸਾਹਿਬ, ਇੱਥੇ ਬਣੇਗਾ ਕੀ ਜਦੋਂ ਇਹਨੂੰ ਰਿਮੂਵ ਕਰ ਦਿੱਤਾ ਜਾਊਗਾ? ਪ੍ਰੋਜੈਕਟ ਬੜਾ ਸੋਹਣਾ ਹੈ, ਕਾਫੀ ਲੋਕ ਚਾਹੁੰਦੇ ਵੀ ਸੀ ਕਿ ਇਸ ਨੂੰ ਰਿਮੂਵ ਕੀਤਾ ਜਾਵੇ।
ਜੀ
ਤੁਹਾਡੀ ਸਰਕਾਰ ਨੇ ਯਤਨ ਕੀਤਾ ਤੇ ਟੈਂਡਰ ਜਿਹੜਾ ਪਾਸ ਹੋ ਗਿਆ ਤੇ ਜਲਦੀ ਨੂੰ ਦੋ ਤੁਸੀਂ ਕਿਹਾ ਦੋ ਸਾਲ ਦੇ ਵਿੱਚ ਰਿਮੂਵ ਕਰ ਦੂੰਗਾ, ਤੇ ਬਣਾਇਆ ਕੀ ਜਾਊਗਾ ਕਿ ਹਲਕਾ ਪੂਰਬੀ ਦੇ ਲੋਕਾਂ ਨੂੰ ਸੁਗਾਤ ਕੋਈ ਦਿੱਤੀ ਜਾਵੇ?
ਜੀ ਇਹਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਜਿਹੜੇ ਸਾਡੇ ਅ, ਕੁਦਰਤੀ ਮਾਈਕਰੋਬਸ ਹੁੰਦੇ ਜਾਂ ਬੈਕਟੀਰੀਆ ਹੁੰਦੇ ਆ, ਜਿਹੜਾ ਵੈਟ ਵੇਸਟ ਹੈਗਾ ਉਹਨੂੰ ਅਸੀਂ ਆਪਾਂ ਨਿਊਟਰਲਾਈਜ਼ ਕਰਨਾ ਹੁੰਦਾ, ਉਹਦੇ ਵਿੱਚ ਅਸੀਂ ਆਪਾਂ ਮੈਨੂਅਰ ਜਿਹੜਾ ਹੁੰਦਾ ਉਹ ਤਿਆਰ ਕਰਨਾ ਹੁੰਦਾ।
ਜੀ। ਜੀ।
ਤੇ ਇਹ ਸਲੋ ਪ੍ਰੋਸੈਸ ਹੈ, ਕੁਦਰਤੀ ਪ੍ਰੋਸੈਸ ਹੈਗਾ। ਜਿਹੜੇ ਜਿਹੜੇ ਕੈਮੀਕਲਸ ਵੀ ਵਿੱਚ ਕਈ ਹੁੰਦੇ ਆ ਜਾਂਦੇ, ਉਹਨੂੰ ਵੀ ਕੀ ਕਹਿੰਦੇ ਉਹਨੂੰ ਨਿਊਟਰਲਾਈਜ਼ ਕਰਕੇ ਤੋੜ ਕੇ ਉਹ ਜਿਹੜੇ ਸਾਡੇ ਇਨਵਾਇਰਨਮੈਂਟ ਜਿਹੜੇ ਬੈਕਟੀਰੀਆ ਹੁੰਦੇ, ਉਹਨਾਂ ਦਾ ਅਸੀਂ ਆਪਾਂ ਉਹਨਾਂ ਦਾ ਹੈਲਪ ਲਵਾਂਗੇ ਉਹਨਾਂ ਦੀ ਆਪਾਂ ਜੀ।
ਡਬਲਿਊ ਐਚ ਦੀ ਰਿਪੋਰਟ ਦੇ ਮੁਤਾਬਿਕ ਕੈਂਸਰ ਜਿਹੜਾ ਇਸ ਕੂੜੇ ਦੇ ਢੇਰ ਦੇ ਕਰਕੇ ਕਈ ਇਲਾਕਿਆਂ ਦੇ ਵਿੱਚ ਕੈਂਸਰ ਜਿਹੜਾ ਫੈਲ ਗਿਆ, ਕਿਉਂਕਿ ਕਾਫੀ ਸਮੇਂ ਤੋਂ ਜਿਹੜਾ ਪਿਆ, ਮੀਂਹ ਬਰਸਾਤ ਪੈਂਦੀ ਰਹਿੰਦੀ ਸੀ, ਜਿਸ ਕਰਕੇ ਉਸ ਨੂੰ ਕਿਸ ਤਰ੍ਹਾਂ ਫਿਰ ਇਸ ਰਿਮੂਵਿੰਗ ਕੀਤਾ ਜਾਊਗੀ?
ਜੀ।
ਵਾਟਰ ਜਿਹੜਾ ਸੀਵਰ ਦਾ ਪਾਣੀ ਜਿਹੜਾ ਹੈਗਾ ਉਸ ਨੂੰ ਟਰੀਟਮੈਂਟ ਕੀਤਾ ਜਾਊਗਾ ਕਿ ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਉਹ ਸਮੱਸਿਆ ਦਾ ਹੱਲ ਜਿਹੜਾ ਮਿਲ ਸਕੇ?
ਨਹੀਂ, ਇਸ ਪਲਾਂਟ ਦਾ ਜਿਹੜਾ ਪਾਣੀ ਦਾ, ਸੀਵਰੇਜ ਦਾ, ਉਹਦਾ ਕੋਈ ਲੈਣਾ ਇਸ ਜਿਹੜਾ ਵੈਟ ਕੂੜਾ ਹੈਗਾ ਕੀ?
ਨਹੀਂ, ਜ਼ਮੀਨ ਨੂੰ ਸਰ, ਪਾਣੀ ਜਿਹੜਾ ਪੀਣ ਵਾਲਾ ਪਾਣੀ ਹੁੰਦਾ, ਜਿਹੜੇ ਤੱਤ ਜਿਹੜੇ ਇਹ 'ਚ ਮਿਲੇ ਹੋਣਗੇ ਪਾਣੀ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਫਿਰ?
ਹਾਂਜੀ, ਹੂੰ ਇਹ ਉਹ- ਉਹਦੇ ਵਾਸਤੇ ਅ- ਆਪਾਂ ਸਰਫੇਸ ਵਾਟਰ ਲੈ ਕੇ ਆ ਰਹੇ ਆਪਾਂ, ਹਾਂ, ਸਰਫੇਸ ਵਾਟਰ ਲੈ ਕੇ, ਹਾਂ।
ਸਰ ਸਰ ਉਹਦੇ ਲਈ ਸਰਫੇਸ ਵਾਟਰ ਲੈ ਕੇ ਆ ਰਹੇ ਹਾਂ ਜੀ ਸਰ।
ਤੇ ਇਹਦੇ ਵਿੱਚ ਸਹੀ ਗੱਲ ਆ, ਜਿਹੜੇ ਯੂਰੇਨੀਅਮ ਦੇ ਲੈਵਲ ਕਾਫੀ ਕਿਤੇ ਉੱਥੋਂ ਉੱਪਰ ਤੱਕ ਆ ਗਏ ਹੈਗੇ, ਤੇ ਇਸੇ ਕਰਕੇ ਜਿਹੜਾ ਹੈਗਾ ਵਰਲਡ ਬੈਂਕ ਦਾ ਜਿਹੜਾ ਪ੍ਰੋਜੈਕਟ ਹੈਗਾ ਕਿ ਅਸੀਂ ਲੁਧਿਆਣੇ ਵਾਸਤੇ ਵੀ, ਅੰਮ੍ਰਿਤਸਰ ਸਾਹਿਬ ਵਾਸਤੇ ਵੀ, ਜਲੰਧਰ ਵਾਸਤੇ ਵੀ ਤੇ ਪਟਿਆਲੇ ਵਾਸਤੇ ਸਰਫੇਸ ਵਾਟਰ ਹੈਗਾ, ਉਹਦੇ ਵਿੱਚ ਜਿਹੜੇ ਜਿਹੜੇ ਐਲੀਮੈਂਟਸ ਹੁੰਦੇ, ਜੋ- ਜਿਹੜੇ ਯੂਰੇਨੀਅਮ ਹੁੰਦੇ, ਉਹ 'ਚ ਇੰਨਾ ਕੰਟੈਂਟ ਨਹੀਂ ਹੁੰਦਾ, ਤੇ ਉਹਦੇ ਲਈ ਅਸੀਂ ਫਿਊਚਰ ਵਾਸਤੇ ਉਹਨਾਂ ਨੂੰ ਆਪਾਂ ਅੱਗੇ ਸੋਚਦੇ ਹੋਏ ਆਪਾਂ ਲੈ ਕੇ ਆ ਰਹੇ ਜੀ।
ਜੀ ਬਿਲਕੁਲ। ਜੀ।
ਜੀ।
ਸਰ, ਇਹਦੇ ਵਿੱਚ ਸਿਰਫ ਸ਼ਿਫਟਿੰਗ ਹੈਗੀ ਹੈ ਜਾਂ ਇਹਨੂੰ ਯੂਟਿਲਾਈਜ਼ ਵੀ ਕੀਤਾ ਜਾਏਗਾ ਔਰ ਕੁਝ ਇਹਦੇ ਜਿਹੜੇ ਇਨੀਸ਼ੀਏਟਿਵਸ ਵਗੈਰਾ ਵੀ ਲਿੱਤੇ ਜਾਣਗੇ?
ਨਹੀਂ, ਇਹਦੇ ਵਿੱਚ ਜਿਹੜਾ ਹੈਗਾ ਮੈਨੂਅਰ ਅਸੀਂ ਤਿਆਰ ਕਰਾਂਗੇ, ਉਹ that be meant for resale.
ਜੀ ਸਰ।
ਜੀ ਜੀ ਔਰ ਉਹਦੇ ਵਿੱਚ ਸੇਲ ਵੀ ਕੀਤਾ ਜਾਊਗਾ, ਉਹਦੇ ਵਿੱਚ ਵਾਸਤੇ ਨਾ ਡੀਕੰਪੋਜ਼ ਕੀਤਾ ਜਾਵੇ।
ਤੇ ਕੀ ਕੀ ਕਿਸ ਤਰ੍ਹਾਂ ਇਹ ਪੂਰਾ ਪ੍ਰੋਜੈਕਟ ਕਿਸ ਤਰ੍ਹਾਂ ਹੋਏਗਾ? ਪਲੀਜ਼ ਥੋੜਾ ਅਗਰ ਡਿਟੇਲ ਐਕਸਪਲੇਨ ਕਰ ਦਿਓ।
ਜਸਟ ਐਕਸਪਲੇਨ ਜੀ।
ਸਰ, ਜਿਹੜਾ ਬਾਇਓ ਰੈਮੀਡੀਏਸ਼ਨ ਦਾ ਪ੍ਰੋਜੈਕਟ ਹੈ, ਜਿਹੜਾ ਆਪਣਾ ਆਲਰੇਡੀ ਪੰਜ ਲੱਖ ਮੈਟ੍ਰਿਕ ਟਨ ਦਾ ਕੂੜਾ ਉਹ ਚੱਲ ਰਿਹਾ ਹੈ, ਸੇਮ वही प्रोसेस होगा कि ऐसे ट्रॉमिल यूज़ करेंगे, कूड़ा अलग अलग साइज ਦਾ ਸੈਪਰੇਟ करेंगे, ਫਿਰ ਜਿਹੜਾ ਆਰਡੀਐਫ ਨਿਕਲੇਗਾ ਉਹ ਅਲੱਗ ਵੇਚेंगे, ਖਾਦ बनेगी वो अलग बेचेंगे। ਪਲੀਜ਼ ਸਰ ਤੋਂ ਬਾਕੀ ਪ੍ਰੈਸ ਬਰੀਫ में ਤੁਹਾਨੂੰ ਪੂਰੀ ਡਿਟੇਲ ਬਰੀਫ ਕਰ ਦੇਂਗੇ ਟੈਕਨੀਕਲ, ਬਾਕੀ ਜਿਹੜੀ ਜਨਰਲ ਸਵਾਲ ਹੈ ਸਰ ਤੋਂ ਪੁੱਛ ਲਓ।
ਜੀ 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 ਜ਼ਰੂਰ
ਜੀ ਮੰਤਰੀ ਸਾਹਿਬ, ਇੱਕ ਸਵਾਲ ਜ਼ਰੂਰ ਹੈਗਾ ਜਿਹੜਾ ਇਨਵਾਇਰਨਮੈਂਟ ਨੂੰ ਲੈ ਕੇ ਬਾਰ-ਬਾਰ ਜਿਹੜਾ ਸਵਾਲ ਉੱਠਦਾ ਹੈਗਾ, ਇਸ ਤਰ੍ਹਾਂ ਦੇ ਡੰਪ ਜਿਹੜੇ ਹੈਗੇ ਲੁਧਿਆਣਾ 'ਚ ਬਣਦੇ ਹੀ ਕਿਉਂ ਹੈ?
ਜੀ।
ਕਦੀ ਕਦੇ ਪਹਿਲਾਂ ਦੇਖਣ ਨੂੰ ਨਹੀਂ ਮਿਲਿਆ ਔਰ ਖਾਸ ਕਰਕੇ ਇਸ ਏਰੀਆ 'ਚ। ਔਰ ਵਿਰੋਧੀ ਵਾਰ-ਵਾਰ ਇਹ ਕਹਿ ਰਹੇ ਸੀਗੇ ਕਿ ਇਹ ਕਦੀ ਕਲੀਨ ਨਹੀਂ ਹੋ ਸਕਦਾ, ਲੱਗਦਾ ਕਿ ਸਫਲ ਹੋਏ ਹੋ?
ਹੂੰ ਨਹੀਂ, ਅਸੀਂ ਇਹਨੂੰ ਖਤਮ ਕਰਨ ਲਈ ਅਸੀਂ ਇਹ ਪ੍ਰੋਜੈਕਟ ਜਿਹੜਾ ਅਸੀਂ ਲੈ ਕੇ ਆਂਦਾ ਹੈਗਾ, ਵੱਡਾ ਪ੍ਰੋਜੈਕਟ ਹੈਗਾ ਤੇ ਜ਼ਰੂਰੀ ਨਹੀਂ ਅਸੀਂ ਲੁਧਿਆਣੇ ਦੀ ਗੱਲ ਕਰੀਏ, ਆਪਾਂ ਹਰੇਕ ਜਗ੍ਹਾ ਆਪਾਂ ਦੇਖੀਏ ਤਾਂ ਆਪਾਂ ਇਹ ਡੰਪ ਬਣ ਰਹੇ ਨੇ ਤੇ ਜਿਹੜੇ ਜੋ ਬੈਸਟ, ਜੋ ਲੇਟੈਸਟ ਟੈਕਨੋਲੋਜੀ, ਜੋ ਲੇਟੈਸਟ ਰੈਕਮੈਂਡੇਸ਼ਨ ਹੈਗਾ, ਆਪਾਂ ਉਹ 'ਤੇ ਹੀ ਆਪਾਂ ਕੰਮ ਕਰ ਰਹੇ ਹਾਂ ਤੇ ਇਸੇ ਕਰਕੇ ਅਸੀਂ ਇਹਨੂੰ ਖਾਸ ਕਰਕੇ ਲੁਧਿਆਣੇ 'ਚ ਲੈ ਕੇ ਆਂਦਾ ਤਾਂ ਕਿ ਇਹਨੂੰ ਆਪਾਂ ਖਤਮ ਕਰੀਏ। ਆਪਾਂ ਇਹਨੂੰ ਖਤਮ ਕਰਨ ਲਈ ਅਸੀਂ ਇਹ ਪ੍ਰੋਜੈਕਟ ਆਪਾਂ ਇੰਟਰੋਡਿਊਸ ਕੀਤਾ ਜੀ। ਜੀ
ਸਰ, ਇਸ ਤੋਂ ਹਟ ਕੇ ਹੈ, ਕਾਰਪੋਰੇਸ਼ਨ ਦੇ ਇਲੈਕਸ਼ਨ ਆ ਰਹੇ ਆ, ਕਿਸ ਤਰ੍ਹਾਂ ਤਿਆਰੀ, ਕਿਸ ਤਰ੍ਹਾਂ?
ਜੀ ਸਰ, ਸਾਡੀ ਸਰਕਾਰ ਦੀ ਤਿਆਰੀ ਪੂਰੀ, ਡਿਪਾਰਟਮੈਂਟ ਦੀ ਤਿਆਰੀ ਪੂਰੀ ਹੈ ਤੇ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤਾ ਕਿ ਸਾਡੇ ਵੱਲੋਂ ਜੋ ਨੋਟੀਫਾਈ ਅਸੀਂ ਕਰਤਾ ਹੈਗਾ। ਬਾਕੀ ਹੁਣ ਇਲੈਕਸ਼ਨ ਕਮਿਸ਼ਨ ਦੀ ਉਹਨਾਂ ਦੀ ਉਹਨਾਂ ਨੇ ਨੋਟੀਫਾਈ ਕਰਨਾ ਕਦੋਂ ਕੋਡ ਲਗਾਉਣਾ ਹੈਗਾ ਤੇ ਕਦੋਂ ਇਲੈਕਸ਼ਨ ਕਰਵਾਉਣੀ ਹੈਗੀ। ਸਾਡੇ ਵੱਲੋਂ ਤਿਆਰੀ ਪੂਰੀ ਹੈ ਜੀ। ਜੀ
ਕਿਉਂਕਿ ਵਿਰੋਧੀ ਕਹਿ ਰਹੇ ਹੈਗੇ ਕਿ ਅਗਰ ਜਿਹੜੇ ਸ਼ਹੀਦੀ ਦਿਹਾੜੇ ਆ, ਅਗਰ ਇਹ ਨਿਕਲ ਕੇ ਇਲੈਕਸ਼ਨ ਕਰਾਏ ਜਾਣ ਤਾਂ ਅੱਛਾ।
ਉਹ ਸੀ ਐਮ ਸਾਹਿਬ ਦਾ ਵੀ ਆਇਆ ਸੀ ਬਿਆਨ, ਜ਼ਰੂਰੀ ਹੈਗਾ, ਬਟ ਜਿਹੜੀ ਕਾਲ ਹੈਗੀ ਉਹ ਇਲੈਕਸ਼ਨ ਕਮਿਸ਼ਨ ਨੇ ਲੈਣੀ। ਸਾਡੀ ਰਿਕਮੈਂਡੇਸ਼ਨ ਵੀ ਜਾਊਗੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਨੂੰ ਇਸ ਤੋਂ ਇਲਾਵਾ ਜਾਂ ਇਸ ਤੋਂ ਅੱਗੇ ਜਾਂ ਇਸ ਤੋਂ ਪਿੱਛੇ ਕਰਵਾਇਆ ਜਾਵੇ, ਬਟ ਕਾਲ ਜਿਹੜੀ ਫਾਈਨਲ ਕਾਲ ਹੈਗੀ ਆ ਉਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਲੈਣੀ ਜੀ। ਜੀ ਜੀ
ਸਰ, ਇੱਕ ਵਧੀਆ ਕੰਮ ਕੀਤਾ ਤੁਸੀਂ ਕਿ ਪਹਾੜਗੰਜ ਨਹੀਂ ਬਣਨ ਦਿੱਤਾ ਦਿੱਲੀ ਦਾ, ਇਸ ਕੂੜੇ ਢੇਰ ਨੂੰ, ਜਿਹੜਾ ਪਹਾੜਗੰਜ ਜਿਹੜਾ ਮਸ਼ਹੂਰ ਹੈ, ਜਦੋਂ ਦਿੱਲੀ ਐਂਟਰੀ ਕਰਦੇ ਆ ਨਾਲ ਇੱਕ ਕੂੜੇ ਦਾ ਢੇਰ ਲੱਗਦਾ। ਭੋਲੇ ਭਾਈ ਦੀ ਬਹੁਤ ਵਧੀਆ ਐਮਐਲਏ ਸਾਹਿਬ ਦਾ ਇੱਕ ਉਪਰਾਲਾ ਬਹੁਤ ਸੋਹਣਾ ਸਾਹਮਣੇ ਆਇਆ ਸਰ, ਐਪਰੀਸ਼ੀਏਟ ਤਾਂ ਬਣਦਾ ਹੀ ਹੈ
ਜੀ ਚਲੋ, ਮੈਂ ਧੰਨਵਾਦ ਵੀ ਕਰਦਾ ਸਾਡੇ ਵੀਰ ਨੇ, ਵੱਡੇ ਵੀਰ ਭੋਲੇ ਜੀ, ਜੋ ਕਿ ਜ਼ਮੀਨ ਨਾਲ ਜੁੜੇ ਹੋਏ ਲੀਡਰ ਨੇ ਸ਼ੁਰੂ ਤੋਂ ਹੀ, ਕੌਂਸਲਰ ਰਹੇ, ਉਸ ਤੋਂ ਬਾਅਦ ਐਮ ਐਲ ਏ ਬਣੇ, ਅਸੀਂ ਇਕੱਠਿਆਂ ਨੇ ਸਤਾਰਾਂ 'ਚ ਇਲੈਕਸ਼ਨ ਵੀ ਲੜੀ ਤੇ ਇਹਨਾਂ ਦੀ ਸੋਚ ਨੂੰ ਮੈਂ ਸਲਾਮ ਕਰਦਾ, ਦੂਰਦਰਸ਼ੀ ਸੋਚ ਨੂੰ, ਜਿਨ੍ਹਾਂ ਨੇ ਇਹ ਡਿਸਕਸ਼ਨ ਕਰਕੇ ਡਿਪਾਰਟਮੈਂਟ ਨਾਲ, ਸਰਕਾਰ ਨਾਲ ਕੀ ਕਹਿੰਦੇ ਪ੍ਰੋਜੈਕਟ ਆਉਣਾ ਚਾਹੀਦਾ ਤੇ ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਤੇ ਇਹਨਾਂ ਦਾ ਵੀ ਧੰਨਵਾਦ ਕਰਦਾ, ਇਹਨਾਂ ਨੇ ਐਫਰਟਸ ਕੀਤੇ ਲੁਧਿਆਣੇ ਲਈ ਤੇ ਆਪਣੇ ਹਲਕੇ ਲਈ।
ਜੀ। ਬਿਲਕੁਲ ਬਿਲਕੁਲ। ਕਿੰਨੇ ਕਰੋੜ ਦੀ ਲਾਗਤ ਨਾਲ ਇਹਦੀ ਲਾਗਤ ਲੱਗੂਗੀ ਸਰ?
ਜੀ, ਅਬਾਊਟ ਹੰਡਰਡ ਕਰੋੜਸ ਦੇ ਆਸ-ਪਾਸ ਹੈਗਾ ਜੀ, ਸੌ ਕਰੋੜ ਜੀ।
ਸੌ ਕਰੋੜ ਦੇ ਅਬਾਊਟ।
ਜੀ ਲਿਓ, ਕੋਈ ਨਹੀਂ, ਜ਼ਰੂਰ ਜੀ।
ਭੋਲਾ ਜੀ, ਇਸ ਤੋਂ ਬਾਅਦ ਬਣੇਗਾ ਕੀ ਇੱਥੇ? ਸੋਰੀ ਮੰਤਰੀ ਸਾਹਿਬ, ਬਣਨਾ ਕੀ ਹੈ ਇਸ ਤੋਂ ਬਾਅਦ? ਹੁਣ ਬੜਾ ਵੱਡਾ ਏਰੀਆ ਸਾਫ਼ ਹੋਣ ਲੱਗਿਆ।
ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਲੋਕਲ ਬਾਡੀ ਮੰਤਰੀ ਅ, ਸਰਦਾਰ ਰਣਜੋਤ ਸਿੰਘ ਜੀ ਦਾ, ਅ, ਡਾਕਟਰ ਰਵਜੋਤ ਜੀ ਦਾ, ਔਰ ਜਿਨ੍ਹਾਂ ਨੇ ਇੱਥੇ ਆ ਕੇ ਹਲਕਾ ਪੂਰਬੀ 'ਚ ਜਿਹੜਾ ਲੰਮੇ ਸਮੇਂ ਤੋਂ ਮੰਗ ਸੀਗੀ, ਤਕਰੀਬਨ ਪੁਰਾਣੀਆਂ ਸਰਕਾਰਾਂ ਨੇ ਇੱਕ ਕਲੰਕ ਲਾਤਾ ਸੀ
ਜੀ
ਬਿਲਕੁਲ ਬਿਲਕੁਲ
ਹਲਕਾ ਈਸਟ ਨੂੰ, ਜਿੱਧਰੋਂ ਪੂਰਬ ਚੜ੍ਹ ਸੂਰਜ ਚੜ੍ਹਦਾ ਪੂਰਬ ਵੱਲੋਂ ਤੇ ਉੱਧਰ ਇਹ ਕੂੜੇ ਦਾ ਡੰਪ ਲਾਤਾ।
ਡਮ
ਤੇ ਅੱਜ ਇੱਥੇ ਦੇਖਿਆ ਹੋਣਾ ਤੁਸੀਂ, ਪਿਛਲੇ ਲੰਮੇ ਸਮੇਂ ਤੋਂ ਅ, ਅੱਗ ਲੱਗ ਜਾਣੀ, ਮਤਲਬ ਕਿ ਧੂੰਆਂ ਹੋ ਜਾਣਾ, ਲੋਕਾਂ ਨੂੰ ਮਤਲਬ ਕਿ ਆ ਮੱਖੀ ਦਾ ਸਾਹਮਣਾ ਕਰਨਾ ਪੈਣਾ, ਸਮੈਲ ਦਾ ਸਾਹਮਣਾ ਕਰਨਾ, ਤੇ ਬਹੁਤ ਵੱਡੀ ਪ੍ਰੋਬਲਮ ਸੀ।
ਜੀ
ਇਹਦੇ ਵਾਸਤੇ ਲੰਮੇ ਸਮੇਂ ਤੋਂ ਜਦੋਂ ਤੋਂ ਮਤਲਬ ਕਿ ਸਰਕਾਰ ਬਣੀ ਆਮ ਆਦਮੀ ਪਾਰਟੀ ਦਾ ਇੱਕੋ ਮਿਸ਼ਨ ਆ ਵੀ ਲੋਕਾਂ ਨੂੰ ਕਿਵੇਂ ਸੁਵਿਧਾ ਦਿੱਤੀ ਜਾਏ, ਲੋਕਾਂ ਦੇ ਹੱਲ ਕਿਵੇਂ ਕੀਤੇ ਜਾਣ, ਤੇ ਉਹਦੇ ਵਾਸਤੇ ਲੱਗੇ ਆ।
ਬਿਲਕੁਲ।
ਤੇ ਡਾਕਟਰ ਸਾਹਿਬ ਅੱਜ ਆਏ ਨੇ, ਜੀ ਆਇਆਂ ਵੀ ਕਹਿੰਦੇ ਆ, ਧੰਨਵਾਦ ਕਰਦੇ ਆ ਤੇ ਔਰ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ।
ਜੀ
ਲੇਕਿਨ ਐਮਐਲਏ ਸਾਹਿਬ,
ਔਰ ਔਰ ਧੰਨਵਾਦ ਕਰਦਾ ਇਹਨਾਂ ਦਾ, ਸਾਰੇ ਇਲਾਕਾ ਨਿਵਾਸੀ ਦਾ, ਵਿਧਾਨ ਸਭਾ ਹਲਕਾ ਪੂਰਬੀ ਦੇ, ਕਿਉਂਕਿ ਇਹਨਾਂ ਦੇ ਯਤਨਾਂ ਸਦਕਾ, ਇਹਨਾਂ ਦੇ ਆਸ਼ੀਰਵਾਦ ਸਦਕਾ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਮੇਰਾ ਮਿਸ਼ਨ ਆ ਵਿਧਾਨ ਸਭਾ ਹਲਕਾ ਪੂਰਬੀ ਨੂੰ ਮਤਲਬ ਕਿ ਵਧੀਆ ਬਣਾਉਣਾ, ਉਹਦੇ ਵਾਸਤੇ ਲੱਗੇ ਹੋਏ ਆ। ਇਹ ਸੌ ਕਰੋੜ ਦੀ ਲਾਗਤ ਨਾਲ ਜਿਹੜਾ ਅੱਜ ਇਹ ਡੰਪ ਚੱਕਿਆ ਜਾਊਗਾ। ਇਸ ਤੋਂ ਬਾਅਦ ਜਿਹੜੀ ਮੇਰੀ ਸੋਚ ਆ, ਪਰਮਾਤਮਾ ਕਿਰਪਾ ਕਰੂਗਾ ਤੇ ਇਸ ਡੰਪ ਨੂੰ ਚੱਕ ਕੇ ਖਤਮ ਕਰਕੇ ਇੱਥੇ ਪਲੇ ਗਰਾਊਂਡ, ਮਤਲਬ ਕਿ ਕ੍ਰਿਕਟ ਗਰਾਊਂਡ ਜਾਂ ਮਤਲਬ ਕਿ basketball, football ground ਤੇ ਮਤਲਬ ਕਿ ਗ੍ਰੀਨ ਬੈਲਟ, ਜਿਵੇਂ ਕਿ ਰੋਜ਼ ਗਾਰਡਨ ਹੈ, ਇਸ ਤਰ੍ਹਾਂ ਦਾ ਮਤਲਬ ਕਿ ਪ੍ਰੋਜੈਕਟ ਲਿਆਂਦਾ ਜਾਵੇ ਤਾਂ ਕਿ ਲੋਕਾਂ ਨੂੰ ਇਸ ਦੀ ਸੁਵਿਧਾ ਮਿਲ ਸਕੇ ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਮਤਲਬ ਕਿ ਇਹਦੇ ਵਾਸਤੇ ਖੇਡ ਵਾਸਤੇ ਗਰਾਊਂਡ ਮਿਲ ਸਕਣ।
Stadium, very good,
ਜੀ
ਬਹੁਤ ਅੱਛਾ।
ਕਿਉਂਕਿ
ਸਰ, ਸਟਾਰਟਿੰਗ ਕਦੋਂ ਤੋਂ ਕਰਤੀ ਜਾਊਗੀ ਰਿਮੂਵਿੰਗ ਦੀ?
ਇਹ ਸਟਾਰਟਿੰਗ ਹੋ ਚੁੱਕੀ ਅੱਜ ਤੋਂ ਜੀ।
ਜੀ ਜੀ।
ਆਹ ਦੇਖੋ, ਮਸ਼ੀਨਰੀ ਲੱਗ ਗਈ ਆ ਤੇ ਇਹ ਨਹੀਂ ਵੀ ਇਹ ਉਦਘਾਟਨ ਹੋ ਗਿਆ ਤੇ ਦੋ ਦੋ ਸਾਲ ਕੰਮ ਨਹੀਂ ਹੋਣਾ, ਤੇ ਮਸ਼ੀਨਰੀ ਪਹਿਲਾਂ ਆ ਗਈ ਤੇ ਉਦਘਾਟਨ ਡਾਕਟਰ ਸਾਹਿਬ ਪਹਿਲਾਂ, ਮੰਤਰੀ ਸਾਹਿਬ ਬਾਅਦ ਚੋਂ ਕਰਨ ਆਏ ਨੇ।
ਜਿਹੜੀ ਅੱਗ ਲੱਗੀ ਹੋਈ ਉੱਤੇ ਵੀ ਹੁਣ ਉਹ ਉਹ ਵੀ ਉਹ ਤੋਂ ਵੀ?
ਔਰ ਬਿਲਕੁਲ ਸਾਰਾ ਹੀ ਸਾਰਾ ਹੀ ਮਤਲਬ ਕਿ ਕਾਬੂ ਪਾਇਆ ਜਾਊਗਾ, ਸਾਰਾ ਮਤਲਬ ਕਿ ਹੱਲ ਕੀਤਾ ਜਾਊਗਾ।
ਕਾਬੂ ਪਾਇਆ ਜਾਏਗਾ।
ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਰਹਿਣ ਦਿੱਤੀ ਜਾਊ। ਇਸ ਤੋਂ ਪਹਿਲਾਂ ਸਵਾ ਅੱਠ ਕਰੋੜ ਦੀ ਲਾਗਤ ਨਾਲ ਉਦੋਂ ਕਮਿਸ਼ਨਰ ਸਾਹਿਬ ਵੀ ਸੀਗੇ, ਜਿਹੜੇ ਚਾਰ ਪੁਲ ਬਣ ਜਾ ਰਹੇ ਨੇ ਉਹ ਚਾਲੂ ਹੋ ਗਏ ਨੇ ਤੇ ਦਰਿਆ ਦੇ ਦੂਸਰੇ ਪਾਸੇ ਸੜਕ ਜਿਹੜੀ ਬਣਨੀ ਉਹ ਵੀ ਤਕਰੀਬਨ ਥੋੜ੍ਹੇ ਦਿਨਾਂ 'ਚ ਸ਼ੁਰੂ ਹੋ ਜੂਗੀ। ਇੱਕ ਸਕੂਲ ਆਫ ਐਮੀਨੈਂਸ ਬਣ ਚੁੱਕਿਆ ਆਲਰੇਡੀ ਔਰ ਇੱਕ ਚਾਰ ਮਹੀਨੇ 'ਚ ਅਸੀਂ ਚਾਰ ਮਹੀਨੇ ਤੱਕ ਉਦਘਾਟਨ ਕਰਨ ਜਾ ਰਹੇ ਹਾਂ ਤੇ ਇੱਕ ਜਿਹੜਾ ਤਾਜਪੁਰ ਰੋਡ ਤੇ ਆ ਉਹ ਵੀ ਤਕਰੀਬਨ ਅਗਲੇ ਸਾਲ ਤੱਕ, ਕਿਉਂਕਿ ਕੰਮ ਸ਼ੁਰੂ ਹੋ ਗਿਆ ਤੇ ਉਹ ਵੀ ਉਹ ਚਾਲੂ ਹੋ ਜਾਊਗਾ।
ਵੈਰੀ।
ਨੌ ਆਮ ਆਦਮੀ ਕਲੀਨਿਕਾਂ ਬਣ ਚੁੱਕੀਆਂ ਆਲਰੇਡੀ, ਪੰਜ ਪ੍ਰੋਸੈਸ ਦੇ ਅਧੀਨ ਨੇ ਔਰ ਦੋ ਹਸਪੀਟਲ ਜਿਹੜੇ ਲੰਮੇ ਸਮੇਂ ਤੋਂ ਤੀਹ ਤੀਹ ਬੈੱਡ ਦੇ ਚਿੱਟੇ ਹਾਥੀ ਬਣੇ ਹੋਏ ਸੀ, ਅੱਜ ਉੱਥੇ ਹਰ ਦਵਾਈ, ਹਰ ਡਾਕਟਰ ਬੈਠ ਰਿਹਾ ਵਾ। ਆਉਣ ਵਾਲੇ ਸਮੇਂ 'ਚ ਉਹਨੂੰ ਵੀ ਮਿਲ ਕੇ ਵਧੀਆ ਢੰਗ ਨਾਲ ਬਣਾ ਕੇ ਤਾਂ ਕਿ ਸੀ ਐਮ ਸੀ ਦੇ ਬਰਾਬਰ ਦਾ ਉੱਥੇ ਇਲਾਜ ਹੋ ਸਕੇ। ਤੇ ਆਮ ਆਦਮੀ ਪਾਰਟੀ ਦਾ ਮਿਸ਼ਨ ਹੈ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਮੰਤਰੀ ਸਾਹਿਬ ਦਾ, ਸਾਰੇ ਮੰਤਰੀ ਸਾਹਿਬਾਨਾਂ ਦਾ, ਐਮ ਐਲ ਏ ਸਾਹਿਬਾਨਾਂ ਦਾ, ਵੀ ਪੰਜਾਬ ਦੇ ਵਿੱਚ ਦਵਾਈ, ਪੜ੍ਹਾਈ, ਰੁਜ਼ਗਾਰ ਦੇਣਾ, ਉਹਦੇ ਵਾਸਤੇ ਅੱਜ ਸਰਕਾਰ ਕੰਮ ਕਰ ਰਹੀ ਆ ਲੋਕਾਂ ਦੀ ਸੁਵਿਧਾ ਵਾਸਤੇ।